ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਆਪਾਂ ਕੁਦਰਤੀ ਖੇਤੀ ਵਿੱਚ ਗੱਲ ਕਰਦੇ ਹਾਂ, ਦੇਸੀ ਖੇਤੀ ਵਿੱਚ, ਉਹਨਾਂ ਵਿੱਚ ਆਪਾਂ ਇਹ ਦੇਖ ਲੈਂਦੇ ਹਾਂ ਵੀ ਸਾਰਿਆਂ ਨੂੰ ਇੱਕੋ ਜਿਹੀ ਸਾਂਭ ਸੰਭਾਲ ਹੁੰਦੀ ਆ, ਵੀ ਵੀ ਕੋਸ਼ਿਸ਼ ਤਾਂ ਵੀ ਘੱਟ ਤੋਂ ਘੱਟ ਪਾਣੀ ਨਾਲ ਆਪਾਂ ਪੌਦੇ ਉਗਾਈਏ। ਫਿਰ ਉਹਨਾਂ ਵਿੱਚ ਇਹ ਦੇਖ ਲਿਆ ਜਾਂਦਾ ਵੀ ਜਿਹਦੇ ਬੂਟੇ ਨੂੰ ਵਧੀਆ ਫਲ ਆਇਆ, ਜ਼ਿਆਦਾ ਫਲ ਆਇਆ, ਤਾਂ ਆਪਾਂ ਉਹਦੇ ਵਿੱਚ ਬੀਜ ਰੱਖ ਕੇ ਉਹਨੂੰ ਵਧਾ ਸਕਦੇ ਹਾਂ। ਸੋ ਉਸੇ ਤਰ੍ਹਾਂ ਅਲੱਗ-ਅਲੱਗ ਬੂਟੇ ਨੇ, ਕਈਆਂ ਨੂੰ ਗੁੱਛਿਆਂ 'ਚ ਬੈਂਗਣ ਲੱਗੇ ਨੇ, ਕਿਸੇ ਨੂੰ ਕਿਵੇਂ ਲੱਗਦੇ ਨੇ। ਸੋ ਪਰ ਆਹ ਇੱਕ ਬੂਟਾ ਜਿੱਕਣਾ ਆਪਾਂ ਦੇਖਦੇ ਹਾਂ, ਇਹਦੀ ਖਾਸੀਅਤ ਹੈ ਵੀ ਇਹ ਜੜ੍ਹਾਂ 'ਚ ਜ਼ਿਆਦਾ ਫਲ ਲਾਉਂਦਾ। ਆਹ ਦੇਖੋ, ਇਹ ਜੜ੍ਹਾਂ 'ਚ ਲੱਗੀ ਜਾਂਦੇ ਨੇ। ਅੱਗੇ ਵੀ ਇਹਦੇ ਰਿਕਰੂਟ ਕੀਤਾ ਸੀ, ਆਹ ਦੇਖਣ ਪਏ ਨੇ ਤੇ ਆਹ ਇਹਦੀਆਂ ਟਾਹਣੀਆਂ ਨੇ, ਆਹ ਲੱਗਿਆ ਹੈ ਪਰੇ। ਸੋ ਇਸ ਤਰ੍ਹਾਂ ਬਾਕੀ ਆਪਾਂ ਹੁਣ ਜਿਵੇਂ ਇਹ ਬੂਟੇ ਨੇ ਵੀ ਇੱਕ ਤਾਂ ਟਾਹਣੀਆਂ ਤੇ ਪ੍ਰੈਸ਼ਰ ਨਹੀਂ ਪੈਂਦਾ ਇਸ ਤਰ੍ਹਾਂ ਦੇ ਬੂਟੇ ਨੂੰ, ਤੇ ਉੱਪਰ ਵੀ ਲੱਗਦੇ ਨੇ, ਤੇ ਇਹਨਾਂ ਤੋਂ ਵਿੱਚੋਂ ਆਪਾਂ ਦੇਖਾਂ ਵੀ ਕਿਹਦਾ ਬੀਜ ਵਧੀਆ ਰਹੂਗਾ। ਹੁਣ ਤੁਸੀਂ ਦੇਖੋ ਵੀ ਕੁਦਰਤੀ ਖੇਤੀ 'ਚ ਬਿਲਕੁਲ ਬਿਨਾਂ ਖਰਚਾ ਕੀਤੇ ਆਪਾਂ ਇੱਕ ਬੂਟੇ ਤੋਂ ਹੁਣ ਜੇ ਭਾਰੀ ਬੈਂਗਣ ਨੇ ਤਾਂ ਵੀ ਇਹਨਾਂ ਦਾ ਵਜ਼ਨ ਆਪਾਂ ਤਕਰੀਬਨ ਦੋ ਢਾਈ ਕਿਲੋ ਤਾਂ ਆਰਾਮ ਨਾਲ ਹੋ ਜਾਂਦਾ। ਸੋ ਇਸੇ ਤਰ੍ਹਾਂ ਆਪਾਂ ਹੋਰ ਬੂਟੇ ਦੇਖਦੇ ਹਾਂ ਵੀ ਕਿਹਨਾਂ ਤੋਂ ਆਪਾਂ ਕੁਦਰਤੀ ਖੇਤੀ 'ਚ ਬੀਜ ਬਣਾ ਕੇ ਅਗਲੀ ਵਾਰੀ ਵਧਾ ਸਕਦੇ ਹਾਂ। ਹੁਣ ਇੱਕ ਹੋਰ ਬੂਟਾ ਦੇਖਦੇ ਹਾਂ। ਤਾਂ ਦੋਸਤੋ, ਜਾਣੀ ਕੁਦਰਤੀ ਖੇਤੀ ਵਿੱਚ ਉਹ ਗੱਲ ਨਹੀਂ ਹੈਗੀ ਉਤਪਾਦਨ ਬਿਲਕੁਲ ਹੀ ਘੱਟ ਜਾਂਦਾ। ਆਹ ਹੋਰ ਬੂਟੇ ਨੇ, ਇਹਨਾਂ ਤੇ ਹੋਰ ਢੰਗ ਨਾਲ ਲੱਗਿਆ ਹੋਇਆ। ਆਹ ਦੇਖੋ, ਉਹ ਬੂਟੇ ਹੋਰ ਢੰਗ ਨਾਲ ਸੀਗੇ, ਦੇਖੋ ਇਹਨਾਂ ਨੂੰ ਵੀ। ਤੇ ਇੱਕ ਬੂਟਾ ਹੁਣ ਤੁਸੀਂ ਧਰਤੀ ਦਾ ਵੀ ਦੇਖੋ, ਹੇਠਾਂ ਆਪਣੇ ਨਾ ਪਾਣੀ ਆ, ਨਾ ਗਡਾਈ ਆ, ਨਾ ਮਲਚਿੰਗ ਆ, ਮਤਲਬ ਜੰਗਲ ਸਿਸਟਮ ਆ, ਫਿਰ ਵੀ ਉਤਪਾਦਨ ਉਹ ਗੱਲ ਨਹੀਂ ਹੈਗੀ ਵੀ ਹੁੰਦਾ ਨਹੀਂ। ਕੋਈ ਠੰਡ ਦਾ ਮੌਸਮ ਲੰਘ ਕੇ ਹਟਿਆ ਤੇ ਇਸ ਲਈ ਇਹਨਾਂ ਵਿੱਚ ਕਾਣੇਪਣ ਦੀ ਸਮੱਸਿਆ ਬਿਲਕੁਲ ਖਤਮ ਹੈ। ਤੇ ਆਮ ਵੀ ਜੇ ਆਪਾਂ ਨਿਗਾਹ ਮਾਰਦੇ ਹਾਂ, ਥਾਂ ਥਾਂ ਲੱਗੇ ਜਿਵੇਂ ਆਹ ਪਏ ਨੇ, ਆਹ ਦੇਖੋ, ਇੱਧਰ ਵੀ ਨਿਗਾਹ ਮਾਰਦੇ ਹਾਂ। ਹੁਣ ਆਪਾਂ ਜਿਹੜੀ ਮੇਨ ਗੱਲ, ਆਪਾਂ ਜਿਹੜਾ ਬੂਟਾ ਦੇਖਣਾ ਉਹਦੇ ਨਾਲ ਗੱਲਬਾਤ ਕਰਦੇ ਹਾਂ। ਆਹ ਵੈਰਾਈਟੀ ਆ, ਫਰਕ ਹੈ ਕੁਛ। ਆਹ ਦੇਖੋ, ਐਂ ਲੱਗਦੇ ਨੇ ਗੁੱਛਿਆਂ 'ਚ, ਇਹ ਛੋਟੇ ਛੋਟੇ ਲੱਗਦੇ ਨੇ, ਕਿਸੇ ਨੂੰ ਕਿਵੇਂ ਲੱਗਦੇ ਨੇ। ਤੇ ਜਿਵੇਂ ਹੁਣ ਮੌਸਮ ਬਦਲ ਰਿਹਾ, ਉਸ ਤਰ੍ਹਾਂ ਇਹਨਾਂ ਦਾ ਉਤਪਾਦਨ ਦਾ ਫਰਕ ਪੈ ਰਿਹਾ। ਤੇ ਬੈਂਗਣੀ ਵੀ ਇਸੇ ਤਰ੍ਹਾਂ ਲੱਗ ਰਹੀ ਆ।
ਤਕਰੀਬਨ ਇਹ ਅੰਦਾਜ਼ਾ ਲਾਇਆ ਜਾਂਦਾ ਵੀ ਕੁਦਰਤੀ ਖੇਤੀ ਵਿੱਚ ਤੁਹਾਡਾ ਉਤਪਾਦਨ ਉਹ ਫਸਲਾਂ ਪੂਰੀਆਂ ਕਰ ਦਿੰਦੇ ਨੇ। ਪਰ ਆਪਾਂ ਇੱਕ ਕਿਸਾਨ ਦੋਸਤੋ, ਕੁਦਰਤੀ ਖੇਤੀ ਵਿੱਚ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਮਿਲ ਜਾਂਦਾ। ਜਦੋਂ ਆਪਾਂ ਇਹ ਗੱਲਾਂ ਸਮਝ ਗਏ ਤਾਂ ਆਪਾਂ ਖਰਚੇ ਘਟਾਉਣ 'ਚ ਤਾਂ ਕਾਮਯਾਬ ਹੋਵਾਂਗੇ, ਖੁਰਾਕੀ ਤੱਤ ਵੀ ਵਧੀਆ ਹੋਣਗੇ। ਪਰ ਆਪਣੇ ਕੋਲ ਦੇਸੀ ਬੂਟੇ ਜਿਹੜੇ ਅਲੱਗ-ਅਲੱਗ ਥਾਵਾਂ ਤੋਂ ਮੰਗਾਏ ਜਾਂਦੇ ਨੇ ਜਾਂ ਉਹਨਾਂ ਨੂੰ ਦੇਖਿਆ ਜਾਂਦਾ ਵੀ ਕਿਹੜਾ ਕਿਵੇਂ ਉੱਗਿਆ, ਸੋ ਉਹਨਾਂ ਬਾਰੇ ਆਪਾਂ ਇੱਕ ਬੈਂਗਣ ਦਾ ਹੋਰ ਬੂਟਾ ਅਲੱਗ ਲਾਇਆ ਹੋਇਆ ਤੇ ਉਹ ਵੈਰਾਈਟੀ ਹੋਰ ਆ, ਤਾਂ ਕਿ ਇਹਨਾਂ ਦੇ ਨਾਲ ਮੇਲ ਜੋਲ ਹੋ ਕੇ ਉਹਦਾ ਕੁਆਲਿਟੀ ਤੇ ਅਸਰ ਨਾ ਪਵੇ। ਕਿਸਾਨ ਦੋਸਤੋ, ਇਹ ਆਪਣੇ ਕਿਸਾਨ ਵੀਰ ਨੇ ਗੰਗਾ ਨਗਰ ਤੋਂ ਅਨਿਲ ਜੀ, ਉਹ ਆਪਣੇ ਇੱਧਰ ਆਏ ਸੀਗੇ ਘੁੰਮਣ ਤੇ ਉਹਨਾਂ ਤੋਂ ਬਹੁਤ ਸਾਰੇ ਬੀਜ ਮਿਲੇ ਤੇ ਉਹਨਾਂ ਵਿੱਚੋਂ ਬੀਜੇ ਵੀ ਜਿਹੜੇ ਘੱਟ ਪਾਣੀ ਨਾਲ ਉੱਗੇ ਤੇ ਇਹਨਾਂ ਦੀ ਕੀ ਹੁਣ ਇਹ ਸਾਰਾ ਸਿਆਲ ਦਾ ਬੈਂਗਣ ਲੱਗੇ ਉਸ ਤਰ੍ਹਾਂ ਫਿਰ ਆਪਾਂ ਬੀਜ ਖਾਤਰ ਰੱਖੇ। ਇਹ ਕੋਈ ਉੱਧਰਲੀ ਵੈਰਾਈਟੀ ਆ ਗੰਗਾ ਨਗਰ ਵੱਲ ਦੀ, ਤੇ ਇਹਦਾ ਹੁਣ ਆਪਾਂ ਬੀਜ ਤਿਆਰ ਕਰਕੇ ਬੀਜਾਂਗੇ, ਕਿਉਂਕਿ ਇਹ ਕੋਰਾ ਵੀ ਝੱਲ ਗਿਆ, ਠੰਡ ਵੀ ਝੱਲ ਗਿਆ, ਸੋਕਾ ਵੀ ਝੱਲ ਗਿਆ। ਤੇ ਜਿਹੜਾ ਪੌਦਾ ਕੋਰਾ ਠੰਡ ਝੱਲ ਜਵੇ, ਸੋਕਾ ਝੱਲ ਜਵੇ, ਉਹ ਸਮਝ ਬਹੁਤ ਵਧੀਆ ਦੇਸੀ ਵੈਰਾਈਟੀ ਹੁੰਦੀ ਆ। ਸੋਕਾ ਸਭ ਤੋਂ ਮੇਨ ਸਮੱਸਿਆ, ਚਲੋ ਕੋਰੇ ਤੋਂ ਬਾਅਦ ਤਾਂ ਪੌਦਾ ਹਰਾ ਹੋ ਜਾਂਦਾ। ਬਹੁਤ ਸਾਰੇ ਪੌਦੇ ਸਨ ਇਸ ਕਿਸਮ ਦੇ, ਦੋ ਪੌਦੇ ਸੀਗੇ, ਇੱਕ ਨੂੰ ਫਲ ਲੱਗਿਆ ਪਰ ਉਹ ਇੰਨਾ ਵਧੀਆ ਨਹੀਂ ਸੀ। ਸੋ ਇਸ ਤਰ੍ਹਾਂ ਆਪਾਂ ਦੇਸੀ ਪ੍ਰਜਾਤੀਆਂ ਨੂੰ ਬਚਾ ਕੇ, ਖਰਚੇ ਘਟਾ ਕੇ ਉਹਨਾਂ ਤੋਂ ਲਾਭ ਲੈ ਸਕਦੇ ਹਾਂ, ਕਿਉਂਕਿ ਜਿਹੜੀ ਦੇਸੀ ਪ੍ਰਜਾਤੀ ਆ ਉਹ ਨਦੀਨਾਂ ਵਾਂਗੇ ਹੋ ਜਾਂਦੀ ਆ। ਫਲ ਭਾਵੇਂ ਘੱਟ ਲੱਗੇ ਵੱਧ ਲੱਗੇ, ਪਰ ਉਹਦੇ ਖੁਰਾਕੀ ਤੱਤਾਂ ਦੇ ਤਕਰੀਬਨ ਇਹ ਗੱਲ ਦੀ ਗਾਰੰਟੀ ਹੁੰਦੀ ਹੈ ਵੀ ਉਹਨਾਂ ਖੁਰਾਕੀ ਤੱਤ ਪੂਰੇ ਹੋਣਗੇ। ਤੇ ਖਾਸ ਗੱਲ ਹੈ ਵੀ ਜਿਹੜੇ ਬੈਂਗਣ ਦੇ ਬਹੁਤ ਸਾਰੇ ਦੋਸਤ ਮਿੱਤਰ ਉਹਨੂੰ ਕਾਣਾ ਜਿਹਦੇ ਸੁਰਾਖ ਹੋਇਆ ਹੁੰਦਾ ਉਹ ਨਹੀਂ ਖਰੀਦਦੇ, ਉਹਨਾਂ ਨੂੰ ਹੁੰਦਾ ਵੀ ਸਾਨੂੰ ਸਾਫ ਸੁਥਰਾ ਚਾਹੀਦਾ। ਪਰ ਅਸਲ ਜੇ ਜ਼ਹਿਰ ਮੁਕਤ ਆਪਾਂ ਨੂੰ ਮਿਲ ਰਿਹਾ, ਉਹ ਕਾਣਾ ਵੀ ਖਰੀਦ ਲੈਣਾ ਚਾਹੀਦਾ, ਗਾਰੰਟੀ ਹੋਵੇ, ਕਿਉਂਕਿ ਉਹਨੂੰ ਕੱਟ ਕੇ ਬਣਾਇਆ ਜਾ ਸਕਦਾ। ਬੈਂਗਣ ਨੂੰ ਸਾਫ਼ ਤਾਂ ਇਸ ਲਈ ਲਿਆ ਜਾਂਦਾ ਸੀ ਵੀ ਉਸ ਸਮੇਂ ਲੋਕ ਭੜਥਾ ਬਣਾਉਂਦੇ ਸਨ, ਵੀ ਉਹ ਫਿਰ ਸਾਰਾ ਕੀਤੀ ਮਿਹਨਤ ਖਰਾਬ ਹੋ ਜਾਂਦੀ ਹੈ। ਪਰ ਆਪਾਂ ਜੇ ਇੱਕ ਵਧੀਆ ਕੁਆਲਿਟੀ ਦੀ ਚੀਜ਼ ਖਾਣੀ ਆ ਤਾਂ ਵੀ ਜੇ ਉਹ ਬਿਲਕੁਲ ਜ਼ਹਿਰ ਮੁਕਤ ਆ, ਉਹਦੇ ਵਿੱਚ ਕੁਝ ਨਹੀਂ ਛਿੜਕਿਆ ਗਿਆ, ਕੁਦਰਤ ਦੇ ਹਿਸਾਬ ਨਾਲ ਹੋਈ ਆ, ਜਿੱਕਣ ਜੰਗਲਾਂ 'ਚ ਫਸਲਾਂ ਹੁੰਦੀਆਂ ਨੇ, ਤਾਂ ਆਪਾਂ ਨੂੰ ਕਾਣੇ ਜਾਂ ਦੂਏ ਦਾ ਵਹਿਮ ਕੱਢ ਕੇ, ਕਿਉਂਕਿ ਸੁੰਡੀ ਤਾਂ ਕੁਝ ਵੀ ਨਹੀਂ ਵਿਗਾੜ ਸਕਦੀ, ਜਿਹੜੀ ਵਿੱਚ ਫਿਰਦੀ ਆ ਉਹਨੇ ਤਾਂ ਉਹਨੂੰ ਖਾਧਾ ਹੀ ਆ, ਉਨੀ ਜਗ੍ਹਾ ਕੱਟ ਕੇ ਆਪਾਂ ਬਣਾਈਏ ਤਾਂ ਕਿ ਆਪਾਂ ਨੂੰ ਵਧੀਆ ਭੋਜਨ ਮਿਲੇ ਤੇ ਸਿਹਤ ਲਈ ਲਾਭਦਾਇਕ ਹੋਵੇ, ਖੁਰਾਕੀ ਤੱਤ ਪੂਰੇ ਹੋਣ। ਉਸ ਤਰ੍ਹਾਂ ਦੀਆਂ ਚੀਜ਼ਾਂ ਵੱਲ ਜ਼ਰੂਰ ਸੋਚਣਾ ਚਾਹੀਦਾ। ਬਿਲਕੁਲ ਇਹ ਸਾਨੂੰ ਸਾਫ਼ ਚਾਹੀਦਾ, ਸਾਫ਼ ਚਾਹੀਦਾ, ਫਿਰ ਤਾਂ ਕਿਸਾਨ ਦੀ ਮਜਬੂਰੀ ਹੁੰਦੀ ਹੈ ਵੀ ਉਹਨੂੰ ਸਾਫ਼ ਸੁਥਰਾ ਗਾਹਕ ਲਈ ਪੈਦਾ ਕਰਕੇ ਦੇਣ, ਕਿਉਂਕਿ ਜਿਹੜਾ ਉਹਦੇ ਕਾਣਾ ਉਹ ਅੱਧੇ ਰੇਟ 'ਤੇ ਵੀ ਨਹੀਂ ਵਿਕਦਾ, ਸਾਫ਼ ਸੁਥਰਾ ਖਰੀਦਿਆ ਜਾਂਦਾ। ਸੋ ਆਪਾਂ ਨੂੰ ਇਹ ਗੱਲ ਦੀ ਗਾਹਕਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਉਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ, ਸੋਚੋ ਵੀ ਸਾਨੂੰ ਕਿਸਾਨ ਜਿਹੜੀ ਸਾਨੂੰ ਉਸ ਫਸਲ 'ਤੇ ਸੁੰਡੀ ਨੇ ਅਟੈਕ ਕੀਤਾ, ਜੇ ਉਹ ਉਹਨੂੰ ਖਾ ਸਕਦੀ ਹੈ ਤਾਂ ਇਨਸਾਨ ਵੀ ਚੰਗੀ ਤਰ੍ਹਾਂ ਖਾ ਸਕਦਾ। ਜਿਹੜੇ ਫਲ ਨੂੰ ਸੁੰਡੀ ਨਹੀਂ ਖਾ ਸਕਦੀ ਤਾਂ ਉਹਦੇ 'ਤੇ ਕੀ ਕਿਸ ਤਰ੍ਹਾਂ ਦਾ ਸਿਸਟਮ ਹੋ ਜਾਂਦਾ, ਤੁਹਾਨੂੰ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਜ਼ਹਿਰ ਮੁਕਤ ਪੈਦਾ ਕਰਕੇ ਦੇਖੀਏ। ਇਹ ਜਿਹੜੀ ਫਸਲ ਹੈ ਉਤਪਾਦਨ ਵੀ ਵਧੀਆ ਦੇ ਜਾਂਦੀ ਹੈ ਅਤੇ ਲੰਬਾ ਸਮਾਂ ਚੱਲਦੀ ਹੈ। ਖਾਸ ਗੱਲ ਹੈ ਵੀ ਸਵਾਦ ਵੀ ਵੱਧ ਬਣਦੀ ਹੈ ਜਦੋਂ ਆਪਾਂ ਇਹ 'ਤੇ ਕੁਝ ਵੀ ਨਹੀਂ। ਕਿਸਾਨ ਦੋਸਤੋ, ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ ਵੀ ਦੇਸੀ ਪੌਦੇ, ਦੇਸੀ ਖੇਤੀ ਅਤੇ ਖੁਰਾਕੀ ਤੱਤਾਂ ਨਾਲ ਭਰਪੂਰ ਜੇ ਫਸਲਾਂ ਪੈਦਾ ਕਰ ਲਈ ਤਾਂ ਉਹਦਾ ਸਾਨੂੰ ਜ਼ਿਆਦਾ ਲਾਭ ਹੁੰਦਾ, ਕਿਉਂਕਿ ਇਹ ਆਪਣੀ ਰਸੋਈ ਦੇ ਵਿੱਚ ਅਸੀਂ ਜਿੰਨੀ ਸਾਡਾ ਭੋਜਨ ਜ਼ਿਆਦਾ ਤੰਦਰੁਸਤ, ਤਾਕਤਵਰ, ਉਨਾ ਸਾਡੇ ਸਰੀਰ ਨੂੰ ਵੀ ਫਾਇਦਾ ਹੋਊਗਾ। ਸੋ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਹੜੀਆਂ ਪੁਰਾਣੀਆਂ ਫਸਲਾਂ ਸਨ ਉਹਨਾਂ ਦਾ ਸਵਾਦ ਵੀ ਵੱਧ ਹੁੰਦਾ ਸੀ। ਜੇਕਰ ਤੁਸੀਂ ਪੁਰਾਣੇ ਲੋਕਾਂ ਨੂੰ, ਬਜ਼ੁਰਗਾਂ ਨੂੰ ਗੱਲਾਂ ਕਰਦੇ ਸੁਣੋਗੇ ਤਾਂ ਉਹ ਕਹਿਣਗੇ ਸਾਡੇ ਟਾਈਮ ਫਲਾਣੀ ਸਬਜ਼ੀ ਬੜੀ ਸਵਾਦ ਬਣਦੀ ਸੀ, ਹੁਣ ਤਾਂ ਬਣਾਉਣੀ ਨਹੀਂ ਆਉਂਦੀ। ਅਸਲ ਦੇ ਵਿੱਚ ਉਹਨਾਂ ਕੋਲ ਦੇਸੀ ਬੀਜ ਸਨ, ਦੇਸੀ ਪੌਦੇ ਸਨ ਅਤੇ ਮਿੱਟੀ ਵੀ ਬੜੀ ਸ਼ਾਨਦਾਰ ਸੀ, ਇਸ ਲਈ ਉਹਨਾਂ ਦਾ ਸਵਾਦ ਵੱਖਰਾ ਸੀ। ਜਿਹੜੀ ਅੱਜ ਤੋਂ ਫਸਲਾਂ ਦਾ ਜੇ ਆਪਾਂ ਪਿੱਛੇ ਜਾਈ ਜਾਂਦੇ ਹਾਂ, ਪੰਜਾਹ ਸੱਠ ਸਾਲ ਹੋਰ ਪਿੱਛੇ ਜਾਂਦੇ ਤਾਂ ਉਹ ਸਵਾਦ ਵੀ ਵੱਖਰਾ ਸੀ ਅਤੇ ਉਹਨਾਂ ਦਾ ਐਨਰਜੀ ਲੈਵਲ ਵੀ ਬਹੁਤ ਵਧੀਆ ਸੀ, ਕਿਉਂਕਿ ਉਹ ਪੌਦੇ ਜ਼ਿਆਦਾਤਰ ਖੁਰਾਕਾਂ ਹਵਾ ਤੋਂ, ਧੁੱਪਾਂ ਤੋਂ, ਮਿੱਟੀ ਦੇ ਵਿੱਚੋਂ, ਕੁਦਰਤੀ ਸਰੋਤਾਂ ਤੋਂ ਆਪਣੇ ਆਪ ਹਾਸਲ ਕਰਨਾ ਜਾਣਦੇ ਸਨ। ਪਰ ਜਦੋਂ ਤੁਸੀਂ ਕਿਸੇ ਪੌਦੇ ਨੂੰ ਖੁਰਾਕ ਬਾਹਰੋਂ ਦਿੰਦੇ ਆ, ਖੁਰਾਕੀ ਤੱਤ ਬਾਹਰੋਂ ਦਿੰਦੇ ਆ, ਤਾਂ ਉਹ ਜਿਹੜੇ ਵਿੱਚ ਧਰਤੀ 'ਤੇ ਰਹਿਣ ਵਾਲੇ ਸੂਖਮ ਜੀਵ ਨੇ, ਉਹਨੂੰ ਬਣਿਆ ਬਣਾਇਆ ਭੋਜਨ ਜਦੋਂ ਮਿਲਣ ਲੱਗ ਜਾਂਦਾ ਤਾਂ ਉਹ ਵੀ ਕੰਮ ਕਰਨਾ ਘੱਟ ਕਰ ਦਿੰਦੇ ਨੇ ਜਾਂ ਉਹਨਾਂ ਦੀ ਗਿਣਤੀ ਘਟਦੀ ਘਟਦੀ ਲੁਪਤ ਹੋ ਜਾਂਦੇ ਨੇ। ਪਰ ਜਿਹੜੀ ਕੁਦਰਤੀ ਖੇਤੀ ਹੈ ਇਹਦੇ ਵਿੱਚ ਸਾਰਾ ਜੀਵਨ ਸੂਖਮ ਜੀਵ ਵੀ ਕੰਮ ਕਰਨਗੇ ਅਤੇ ਮਿੱਟੀ ਦੇ ਵਿੱਚ ਪਾਣੀ ਵੀ ਵੱਧ ਸਮੇਂ ਤੱਕ ਸਟੋਰ ਹੋ ਜਾਂਦਾ। ਅਤੇ ਜਿਹੜੀ ਬੈਂਗਣਾਂ ਦੀ ਫਸਲ ਹੈ ਇਹ ਵੱਧ ਤੋਂ ਵੱਧ ਸੋਕਾ ਝੱਲ ਸਕਦੀ ਹੈ ਅਤੇ ਲੰਬੇ ਸਮੇਂ ਤੱਕ ਤੱਕ ਉਤਪਾਦਨ ਦੇ ਸਕਦੀ ਹੈ। ਸਿਆਲ ਸਿਆਲ ਆਪਾਂ ਇਹਨਾਂ ਤੋਂ ਉਤਪਾਦਨ ਵਧੀਆ ਲੈ ਸਕਦੇ ਹਾਂ। ਜਦੋਂ ਧੁੱਪਾਂ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀਆਂ ਫਿਰ ਉਹ ਕੀਟ ਵੱਧ ਜਾਂਦੇ ਨੇ, ਉਸ ਟਾਈਮ ਇਹ ਕਾਣੇ ਹੋ ਸਕਦੇ ਨੇ। ਪਰ ਇਸ ਟਾਈਮ ਜਿਹੜਾ ਸਮਾਂ ਚੱਲ ਰਿਹਾ ਫਰਵਰੀ ਦਾ, ਸੋ ਇਸ ਸਮੇਂ ਬਿਲਕੁਲ ਠੰਡ ਲੱਗਣ ਨਾਲ ਕਾਣੇ ਨਹੀਂ ਹੈਗੇ ਅਤੇ ਵਧੀਆ ਉਤਪਾਦਨ ਦੇ ਦਿੰਦੇ ਨੇ ਅਤੇ ਮਾਰਕੀਟ ਵਿੱਚ ਵੀ ਵਧੀਆ ਰੇਟ ਮਿਲ ਜਾਂਦਾ। ਸੋ ਆਪਾਂ ਨੂੰ ਆਪਣੀਆਂ ਫਸਲਾਂ ਦਾ ਟਾਈਮ ਟੇਬਲ ਵੀ ਉਹ ਹਿਸਾਬ ਨਾਲ ਸੈੱਟ ਕਰਨਾ ਚਾਹੀਦਾ ਵੀ ਇਹ ਉਸ ਸਮੇਂ ਨਾ ਆਉਣ ਜਦੋਂ ਬਹੁਤ ਜ਼ਿਆਦਾ ਬਿਮਾਰੀਆਂ ਪੈਦਾ ਹੁੰਦੀਆਂ ਨੇ। ਸਾਨੂੰ ਉਹ ਚੀਜ਼ਾਂ ਸਮਝ ਲੈਣੀਆਂ ਚਾਹੀਦੀਆਂ ਨੇ। ਆਪਾਂ ਫਸਲਾਂ ਉਸ ਸਮੇਂ ਉਗਾਈਏ ਜਦੋਂ ਉਹਨੂੰ ਕੋਈ ਵੀ ਬਿਮਾਰੀ ਨਾ ਲੱਗੇ। ਉਦਾਹਰਨ ਦੇ ਲਈ ਜਿਵੇਂ ਆਪਾਂ ਅਗਸਤ 'ਚ ਬੈਂਗਣ ਲਾ ਤੇ ਜਾਂ ਫਿਰ ਮੌਸਮ ਡਾਊਨ ਹੁੰਦਾ ਚਲੇ ਜਾਂਦਾ, ਇਹ ਮਾਰਚ ਤੱਕ ਆਪਾਂ ਨੂੰ ਵਧੀਆ ਉਤਪਾਦਨ ਦੇ ਸਕਦੇ ਨੇ। ਅਤੇ ਉਦੋਂ ਬਾਅਦ ਜੇ ਮਿੱਟੀ ਬਹੁਤ ਵਧੀਆ ਸ਼ਾਨਦਾਰ ਹੈ, ਤਾਕਤਵਰ ਹੈ, ਤਾਂ ਚੱਲਦੇ ਰਹਿੰਦੇ ਨੇ। ਫਿਰ ਇਹ ਕੁਝ ਸਮਾਂ ਰੁਕਣਗੇ, ਜਿਹਦਾ ਫਲ ਦਾ ਡਿਜ਼ਾਇਨ ਰੰਗ ਬਦਲ ਗਿਆ ਤਾਂ ਉਹਨਾਂ ਨੂੰ ਪੱਟ ਦੇਣਾ ਚਾਹੀਦਾ। ਜੇ ਦੇਸੀ ਬੂਟੇ ਨੇ ਲਗਾਤਾਰ ਵਧੀਆ ਰੰਗ ਰੂਪ 'ਚ ਆ ਰਹੇ ਨੇ ਤਾਂ ਆਪਾਂ ਨੂੰ ਇਹਨਾਂ ਨੂੰ ਵਧਾ ਲੈਣਾ ਚਾਹੀਦਾ ਅਤੇ ਇੱਕ ਲੰਬਾ ਸਮਾਂ ਉਤਪਾਦਨ ਦੇਣ ਵਾਲੀ ਫਸਲ ਆਪਾਂ ਬੀਜ ਕੇ ਵਧੀਆ ਮੁਨਾਫਾ ਵੀ ਕਮਾ ਸਕਦੇ ਹਾਂ ਅਤੇ ਆਪਣੀ ਰਸੋਈ ਵਿੱਚ ਇੱਕ ਵਧੀਆ ਭੋਜਨ ਲਿਜਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।